ਮਿੰਟੂ ਜੀ, ਅੱਜ ਕੱਲ੍ਹ ਤਾਂ ਬੜਾ ਜ਼ੋਰ ਹੈ ਬਈ ਨੌਕਰੀ ਮਿਲਦੀ ਨਹੀਂ ਹੈ ਅਤੇ ਲੋਕ ਬਹੁਤ ਕੁਛ ਕਰਦੇ ਹੈ, ਪਰ ਇੱਕ ਬਾਹਠ ਪੈਂਹਠ model A S I Anokh Singh ਨੇ ਵੀ ਕਹਿੰਦੇ ਅਨੋਖਾ ਹੀ ਕੰਮ ਕੀਤਾ। ਉਹਨਾਂ ਨੇ ਵੀ ਆਪਦੇ ਸਰਟੀਫਿਕੇਟ 'ਤੇ ਉਹ ਜਿਹੜਾ ਜਨਮ ਤਰੀਕ ਅੱਗੇ ਪਿੱਛੇ ਕਰਤੀ, ਉਹਦਾ ਵੀ ਬੜਾ ਰੌਲਾ ਪਿਆ ਹੋਇਆ। ਅਤੇ ਉਦੋਂ ਵੀ ਲੋਕ ਇੰਨਾ ਸੋਚਦੇ ਸੀਗੇ।
ਨਹੀਂ ਤੇ ਹੋਰ ਤੁਹਾਡਾ ਕੀ ਖਿਆਲ ਹੈ ਕਿ ਤੁਹਾਡੇ ਜੰਮਣ ਤੋਂ ਬਾਅਦ ਹੀ ਲੋਕਾਂ ਨੇ ਸੋਚਣਾ ਸ਼ੁਰੂ ਕੀਤਾ?
ਨਹੀਂ, ਹੁਣ ਤਾਂ ਬੜਾ ਨੌਕਰੀਆਂ ਦਾ ਰੌਲਾ ਪੈਣਾ ਨਾ, ਉਦੋਂ ਚਲੋ ਮਾੜਾ ਮੋਟਾ ਰਿਹਾ।
ਨਹੀਂ ਜੀ ਸੁਖਮ ਸਾਹਿਬ, ਤੁਸੀਂ ਵੀ ਨਾ ਕਦੇ ਕਦੇ ਕਮਾਲ ਹੀ ਕਰ ਜਾਂਦੇ ਜੀ।
ਨਹੀਂ ਜੀ, ਬਾਹਠ ਪੈਂਹਠ 'ਚ ਇੰਨਾ ਕੋਈ ਬਾਹਲਾ ਨੌਕਰੀਆਂ ਦਾ ਨਹੀਂ ਕਰਦੇ ਸੀ ਲੋਕ।
ਨਹੀਂ ਸਰ, ਮੇਰੇ ਮੇਰੇ ਸਾਹਮਣੇ ਇੱਕ ਚਰਚਾ ਹੁੰਦੀ ਹੁੰਦੀ ਸੀ, ਹੁਣ ਤੇ ਉਹ ਦੋਨੇ ਜਹਾਨ 'ਚ ਨਹੀਂ ਹੈਗੇ, ਮੈਂ ਕੀ ਕਹਾਂ, ਤੇ ਉਹ ਸਾਨੂੰ ਦੱਸਿਆ ਜਾਂਦਾ ਹੁੰਦਾ ਸੀਗਾ ਸਰ ਕਿ ਬਈ ਇੱਕ ਭਰਾ ਤੇ ਮੁਕੱਦਮਾ ਸੀਗਾ, ਦੂਜੇ ਭਰਾ ਦਾ ਖਾਤਾ ਸਾਫ਼ ਸੀ।
ਹੂੰ
ਸਾਰੀ ਜ਼ਿੰਦਗੀ ਇੱਕ ਭਰਾ ਦੂਜੇ ਦੇ ਨਾਮ ਤੇ ਨੌਕਰੀ ਕਰ ਗਿਆ, ਉਦੋਂ ਅਨਪੜ੍ਹ ਵੀ ਕਰ ਜਾਂਦੇ ਹੁੰਦੇ ਸੀ।
ਹੂੰ
ਇੱਕ ਸਾਰੀ ਜ਼ਿੰਦਗੀ ਕਿਸੇ ਨੇ ਸ਼ਿਕਾਇਤ ਵੀ ਨਹੀਂ ਕੀਤੀ ਕਿਉਂਕਿ ਦੂਜੇ ਤੇ ਐਫ ਆਈ ਆਰ ਸੀਗੀ ਸਰ।
ਹੂੰ ਕਿਆ ਬਾਤ। ਹੂੰ
ਤੋ ਗੱਲ ਇਹ ਹੈ ਕਿ ਬਈ ਅਸਲ ਦੇ ਵਿੱਚ ਇਸ ਤਰ੍ਹਾਂ ਦਾ ਮਾਮਲਾ ਪਹਿਲਾਂ ਵੀ ਚੱਲਦਾ ਸੀਗਾ, ਅੱਜ ਵੀ ਚੱਲਦਾ ਸਰ ਇਹ ਮਾਮਲਾ ਜਿਹੜਾ।
ਹੂੰ
ਅੱਛਾ, ਗੱਲ ਇਹ ਹੈ ਕਿ ਅਨੋਖ ਥਾਣੇਦਾਰ ਨੇ ਅਨੋਖਾ ਕਿੱਸਾ ਜਿਹੜਾ ਹੈ ਸਾਹਮਣੇ ਲਿਆਂਦਾ ਸਾਡੇ। ਇਹਨੂੰ ਉਹਨੇ ਕੀ ਆ ਕਿ ਉਹ ਸ਼ਾਇਦ ਬਾਹਠ ਚ ਜੰਮਿਆ, ਵੀਹ ਮਈ ਬਾਹਠ ਚ, ਸੰਗੋਵਾਲ ਤੋਂ ਸ਼ਾਇਦ ਉਹਨੇ ਕੀਤੀ ਸੀਗੀ ਦਸਵੀਂ, ਅੱਸੀ ਚੋਂ ਭਰਤੀ ਹੋ ਗਿਆ।
ਹੂੰ ਜੀ।
ਤੇ ਉਹਨੇ ਆਪਦਾ ਜਿਹੜਾ ਡੇਟ ਆਫ ਬਰਥ ਸੀ ਉਹ, ਕਿਉਂਕਿ ਫੋਟੋ ਕਾਪੀ ਲੱਗਦੀ ਹੁੰਦੀ ਸੀ ਉਦੋਂ, ਯਾਦ ਕਰੋ ਅਸੀਂ ਵੀ ਬੜੇ ਪੰਗੇ ਲਏ, ਉਹ ਫੋਟੋ ਵਾਲੇ ਕੋਲ ਜਾਂਦੇ ਹੁੰਦੇ ਸੀ, ਰੱਖ ਕੇ ਆਹ ਬਣਾ ਦੇ ਯਾਰ, ਤਾਂ ਫੋਟੋ ਕਾਪੀ ਚੱਲਦੀ, ਬਥੇਰੇ ਪੰਗੇ ਲਏ।
ਹੂੰ
ਮੈਂ ਔਨ ਕੈਮਰਾ ਕਹਿ ਦਿੰਦਾ ਕਿ ਅਸੀਂ ਵੀ ਇੱਕ ਦਾ ਪਾਸ ਹੁੰਦਾ ਸੀ ਬੱਸ ਦਾ, ਉਹ ਆਪਦੀ ਫੋਟੋ ਜੀ ਰੱਖ ਕੇ ਤੇ ਉਹ ਲਾ ਕੇ ਤੇ ਉਹ ਆ ਜੀ ਫੋਟੋ ਕਾਪੀ ਹੈ ਜੀ, ਅਸਲੀ ਗਵਾਚ ਗਿਆ ਜੀ।
ਜੀ।
ਉਹ ਬੜਾ ਉਦੋਂ ਬਈ ਇਹੀ ਕੰਮ ਸੀਗਾ ਜੀ, ਉਹ ਫੋਟੋ ਕਾਪੀ ਉਹਨੇ ਦੇ ਦਿੱਤੀ ਤੇ ਕੰਮ ਜਿਹੜਾ ਉਹ ਚੱਲਦਾ ਸੋ ਚੱਲਦਾ ਚੱਲੀ ਗਿਆ।
ਹੂੰ
ਅੱਛਾ, ਹੁਣ ਵਿਗੜ ਗਈ ਹੈ ਥੋੜੇ ਦਿਨਾਂ ਤੋਂ, ਉਹ ਤਾਂ ਰਿਟਾਇਰ ਹੋ ਗਿਆ ਚੌਵੀ ਚ।
ਜੀ, ਮੈਂ ਉਹੀ ਕਹਿ ਰਿਹਾ ਨਾ ਵੀ ਬਹੁਤ ਪੁਰਾਣੀ ਗੱਲ ਤਾਂ ਹੀ ਉਹ ਕਰਕੇ ਮੈਨੂੰ ਅਜੀਬ ਲੱਗੀ ਗੱਲ ਵੀ ਉਹ ਇੰਨਾ ਪੁਰਾਣਾ।
ਉਹ ਨੋਖਾ ਸਿੰਘ ਤੇ ਥਾਣੇਦਾਰੀ ਕਰਕੇ ਰਿਟਾਇਰ ਹੋ ਗਿਆ, ਸਿਪਾਹੀ ਭਰਤੀ ਹੋਇਆ ਸੀ।
ਜੀ।
ਹੁਣ ਕਿਤੇ ਉਹਦੇ ਤਾਏ ਦੇ ਪੁੱਤਰ ਦੇ ਨਾਲ ਰੌਲਾ ਪੈ ਗਿਆ ਜ਼ਮੀਨ ਦਾ।
ਹੂੰ
ਉਹਨੂੰ ਪਤਾ ਸੀ ਜਿਵੇਂ ਕੁੰਡੀ ਦਾ, ਮੈਂ ਤੁਹਾਨੂੰ ਦੱਸਿਆ ਕਿ ਸਾਡੇ ਮਤਲਬ ਕਿ ਕਈ ਜਾਣੂ ਇਦਾਂ ਦੇ ਹੈਗੇ ਜਿੱਥੇ ਦੂਜਿਆਂ ਨੂੰ ਵੀ ਕੁੰਡੀ ਦਾ ਪਤਾ ਹੁੰਦਾ ਸੀਗਾ। ਤਾਂ ਉਹਨੇ ਚੱਕ ਕੇ ਫਿਰ ਸ਼ਿਕਾਇਤ ਲਾਤੀ ਕਿ ਬਈ ਇਹਨੇ ਤੇ ਆਪਦੇ ਡੇਟ ਆਫ ਬਰਥ ਦੇ ਵਿੱਚ, ਯਾਨੀ ਮੈਟ੍ਰਿਕ ਦਾ ਸਰਟੀਫਿਕੇਟ ਹੁੰਦਾ ਉਦੋਂ ਉਹਦੇ 'ਚ ਹੀ ਡੇਟ ਆਫ ਬਰਥ ਲਿਖੀ ਹੁੰਦੀ ਸੀਗੀ, ਸਾਡੇ ਵੇਲੇ ਵੀ ਇਹ ਚੱਲਦਾ ਰਿਹਾ।
ਹੂੰ ਹੂੰ ਜੀ ਜੀ। ਹੂੰ ਹੂੰ
ਤਾਂ ਬਈ ਇਹਦੇ 'ਚ ਹੇਰਫੇਰ ਕੀਤਾ ਤੇ ਹੁਣ ਪੈਨਸ਼ਨ ਪੁਨਸ਼ਨ ਚਲਾ ਗਿਆ, ਅਨੋਖਾ ਰਗੜਿਆ ਗਿਆ ਬਈ ਥਾਣੇਦਾਰ। ਤਾਂ ਇਹ ਸਾਰਾ ਕੁਛ ਹੈ, ਜੇ ਚੋਰੀ ਚੱਲੀ ਜਾਵੇ ਚੱਲੀ ਜਾਵੇ, ਫੜੀ ਜਾਵੇ ਫੜੀ ਜਾਵੇ, ਪਰ ਜਿਹਨੇ ਇੰਨਾ ਜੁਗਾੜ ਲਾ ਕੇ ਆਪਣੇ ਆਪ ਨੂੰ ਭਰਤੀ ਕਰਵਾਇਆ, ਭਰਤੀ ਹੋ ਕੇ ਉਹਨੇ ਕੀ ਕੀ ਚੰਨ ਚੜਾਇਆ ਹੋਏਗਾ ਇਹ ਵੀ ਸੋਚ ਕੇ ਦੇਖੋ।
ਹੂੰ
ਹੈਂ ਵੇ ਹਨਾ ਵੇ ਮੈਂ ਰਿਸਕ ਲੈਣ ਤੋਂ ਡਰਦੀ ਸਾਂ ਸੱਜਣਾ ਨਾ, ਇਹ ਤੇ ਫਿਰ ਰਿਸਕ ਲੈਣ ਤੋਂ ਨਹੀਂ ਇਹੋ ਜਿਹਾ ਬੰਦਾ ਡਰਦਾ।
ਜੀ ਜੀ ਬਿਲਕੁਲ। ਡਰਦਾ ਨਹੀਂ, ਬਿਲਕੁਲ ਜੀ ਬਿਲਕੁਲ। ਖੈਰ ਜੀ, ਚਲੋ ਆਪਾਂ ਚੱਲਦੇ ਹਾਂ ਹੁਣ ਤੇ ਪੀਬੀ ਇਕੱਤੀ ਜੀ ਹੋਰਾਂ ਦਾ ਕਮੈਂਟ ਆਪਾਂ ਜ਼ਰੂਰ ਪੜ੍ਹ ਲਈਏ ਜੀ। ਇਹਨਾਂ ਦਾ ਕਮੈਂਟ ਕਈ ਵਾਰ ਆ ਗਿਆ। ਇਹ ਕਹਿੰਦੇ ਕਿ ਭਾਖੜਾ ਬਿਆਸ ਮੈਨੇਜਮੈਂਟ ਬੋਰਡ 'ਚ ਡੈਮਾਂ ਤੇ ਕੇਂਦਰੀ ਫੋਰਸ ਸਰਵੇਖਣ ਲਈ ਟੀਮ ਆਈ ਤੇ ਉਹਨਾਂ ਦੀ ਰਿਹਾਇਸ਼ ਦੀ ਥਾਂ ਰਿਹਾਇਸ਼ ਲਈ ਥਾਂ ਦਾ ਪ੍ਰਬੰਧ ਕਹਿੰਦੇ ਪੰਜਾਬ ਸਰਕਾਰ ਨੇ ਕਰਨਾ ਜੀ।
ਸਰ, ਇਹ ਕੁਛ ਨਹੀਂ ਹੋ ਸਕਦਾ ਜਦੋਂ ਉਹਨਾਂ ਦੇ ਕੋਲ ਡੈਮ ਸੇਫਟੀ ਐਕਟ ਦੇ ਤਹਿਤ ਪਾਵਰਾਂ ਨੇ, ਕੀ ਕਰ ਲਓਗੇ ਤੁਸੀਂ?
ਹੂੰ
ਮਾਨ ਸਾਹਿਬ ਨੇ ਤਾਂ ਕੁਝ ਚੀਜ਼ਾਂ ਪੱਕੀਆਂ ਕਰ ਦਿੱਤੀਆਂ ਨੇ, ਬਹੁਤਾ ਕੁਝ ਤੁਹਾਡੇ ਹੱਥ ਹੈ ਹੀ ਨਹੀਂ ਹੈ ਸਰ।
ਹੂੰ ਹੂੰ
ਤੇ ਤਾਂ ਹੀ ਤੇ ਅਸੀਂ ਕਹਿੰਦੇ ਹੁੰਦੇ, ਮੈਂ ਬੜੇ ਲੰਮੇ ਸਮੇਂ ਤੋਂ, ਦੇਖੋ ਮੇਰਾ ਆਪਣਾ ਮਤਲਬ ਕਿ ਨਜ਼ਰੀਆ ਹੈ ਚੀਜ਼ਾਂ ਨੂੰ ਵੇਖਣ ਦਾ ਕਿ ਯਾਰ ਇੱਕ ਐਸਾ ਕਿ ਇਸ ਦੇਸ਼ ਦਾ ਜਿਹੜਾ ਕਨਸੈਪਟ ਬਹੁਤ ਪਿਆਰਾ ਹੈ ਕਿ Union of the States, India Union of the States, ਇਹ ਯੂਨੀਅਨ ਹੈ, ਠੀਕ ਹੈ, ਸਟੇਟਾਂ ਯੂਨਾਈਟ ਨੇ, ਸਟੇਟਾਂ ਨੂੰ ਵਧੀਆ ਅਧਿਕਾਰ ਹੋਣੇ ਚਾਹੀਦੇ ਆ, ਠੀਕ ਹੈ ਜੀ।
ਹੂੰ ਹੂੰ ਜੀ। ਹੂੰ
ਕਿਤੇ ਨਾ ਕਿਤੇ ਕਹਿ ਲਓ ਕਿ ਭਾਈ ਵੀ ਪੂਰੀ ਆਰਥਿਕ ਖੁਦ ਮੁਖਤਿਆਰੀ ਵੀ ਹੋਣੀ ਚਾਹੀਦੀ ਹੈ, ਪਰ ਉਹ ਚੀਜ਼ਾਂ ਨਹੀਂ ਰਹੀਆਂ, ਖਾਸ ਤੌਰ ਤੇ ਪੰਜਾਬ ਦੇ ਮਾਮਲੇ 'ਚ।
ਹੂੰ
ਤੇ ਜਦੋਂ ਅਸੀਂ ਇਹਨਾਂ ਚੀਜ਼ਾਂ ਦੀ ਗੱਲ ਕਰਦੇ, ਕੁਝ ਲੋਕਾਂ ਨੂੰ ਐਂ ਲੱਗਦਾ ਕਿ ਮੈਂ ਫਿਰਕੂ ਹਾਂ, ਕੱਟੜ ਨਹੀਂ। ਮੈਂ ਕਹਿੰਦਾ ਕਿ ਯਾਰ ਡੈਮਾਂ ਦਾ ਜਾਂ ਇਹ ਸਾਰੀਆਂ ਚੀਜ਼ਾਂ ਦਾ ਉਦੋਂ ਨਿਤਾਰਾ ਹੁੰਦਾ, ਉਦੋਂ ਕੰਟਰੋਲ ਹੁੰਦਾ, ਤੇ ਆਹ ਚੀਜ਼ਾਂ ਤੁਹਾਨੂੰ ਅੱਜ ਫੇਸ ਨਾ ਕਰਨੀਆਂ ਪੈਂਦੀਆਂ। ਅਸੀਂ ਇਸੇ ਕਰਕੇ ਕਹਿੰਦੇ ਸੀਗੇ ਉਦੋਂ, ਸਾਲਾਂ ਤੋਂ ਇਹ ਗੱਲ ਕਹਿ ਰਹੇ ਹਾਂ ਜੀ।
ਜੀ। ਬਿਲਕੁਲ ਮਿੰਟੂ ਜੀ, ਖੈਰ ਚਲੋ ਇਹ ਰੌਲਾ ਪਿਆ, ਹੌਲੀ ਹੌਲੀ ਠੰਡਾ ਹੋ ਗਿਆ ਤੇ ਹੁਣ ਤੁਹਾਡੇ ਸਾਹਮਣੇ ਆ, ਫੇਰ ਗੱਲ ਉੱਥੇ ਦੀ ਉੱਥੇ ਆ ਗਈ ਆ।